ਨਵਾਂ ਸ਼ਹਿਰ ਅਧੀਨ ਪੈਂਦੇ ਪਿੰਡ ਖਾਨਖਾਨਾ 'ਚੋਂ ਪੁਲਿਸ ਵੱਲੋਂ ਕੀਤੀ ਘੇਰਾਬੰਦੀ ਦੌਰਾਨ ਫਾਇਰਿੰਗ ਕਰਕੇ ਫਰਾਰ ਹੋਣ ਦੀ ਕੋਸ਼ਿਸ਼ ਕਰਨ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਲੱਤਾਂ 'ਚ ਗੋਲੀਆਂ ਮਾਰ ਕੇ ਕਾਬੂ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸ਼ਹੀਦ ਭਗਤ ਸਿੰਘ ਨਗਰ ਅ, ਡਾਕਟਰ ਮਹਿਤਾਬ ਸਿੰਘ ਨੇ ਦੱਸਿਆ ਕਿ ਪੁਲਿਸ ਤੇ ਫਾਇਰਿੰਗ ਕਰਨ ਵਾਲੇ ਨੌਜਵਾਨ ਦੀ ਪਹਿਚਾਣ ਇਸ਼ਵਿੰਦਰ ਤੇ ਅਮਨ ਵਾਸੀ ਜਲੰਧਰ ਵਜੋਂ ਹੋਈ ਹੈ। ਉਹਨਾਂ ਅੱਗੇ ਦੱਸਿਆ ਕਿ ਪੁਲਿਸ ਵੱਲੋਂ ਪਿਛਲੇ ਦਿਨੀਂ ਕਾਬੂ ਕੀਤੇ ਗਏ ਕਥਿਤ ਮੁਲਜ਼ਮ ਸੰਦੀਪ ਬਹਿਰਾਮ ਅਤੇ ਅਭੇ ਜਲੰਧਰ ਤੋਂ ਕੀਤੀ ਅ, ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਉਹ ਇਸ਼ਵਿੰਦਰ ਅਤੇ ਅਮਨ ਦੇ ਨਾਲ-ਨਾਲ ਵੱਖ-ਵੱਖ ਵਾਰਦਾਤਾਂ ਵਿੱਚ ਸ਼ਾਮਲ ਹੈ। ਉਹ ਅੱਜ ਪਿੰਡ ਖਾਨਖਾਨਾ ਵਿਖੇ ਇੱਕ ਸੁੰਨਸਾਨ ਜਗ੍ਹਾ ਤੇ ਇਕੱਠੇ ਹੋ ਕੇ ਮੰਡਾਲੀ ਵਿਖੇ ਵਾਰਦਾਤ ਦੇਣ ਨੂੰ ਅ, ਵਾਰਦਾਤ ਨੂੰ ਅੰਜਾਮ ਦੇਣੀ ਸੀ, ਜਿਸ ਤਹਿਤ ਅੱਜ ਉਹ ਪਿੰਡ ਖਾਨਖਾਨਾ ਵਿਖੇ ਇਕੱਠੇ ਹੋਏ ਸੀ। ਇਸ ਸੂਚਨਾ ਤੇ ਕਾਰਵਾਈ ਕਰਦਿਆਂ ਜਦੋਂ ਪੁਲਿਸ ਪਾਰਟੀ ਨੇ ਦੇਰ ਸ਼ਾਮ ਥਾਂ ਤੇ ਘੇਰਾ ਪਾਇਆ ਤਾਂ ਮੌਕੇ ਤੇ ਹਾਜ਼ਰ ਦੋ ਨੌਜਵਾਨਾਂ ਨੇ ਅਚਾਨਕ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ, ਜਿਸ ਵਜੋਂ ਚਲਾਈ ਗੋਲੀ ਤੇ ਪੁਲਿਸ ਥਾਣਾ ਬਹਿਰਾਮ ਦੇ ਐਸਐਚਓ ਦੀ ਗੱਡੀ ਤੇ ਲੱਗੀ, ਜਿਸ ਤੋਂ ਬਾਅਦ ਪੁਲਿਸ ਨੇ ਆਪਣੇ ਬਚਾਅ ਅਤੇ ਹਮਲਾਵਰਾਂ ਨੂੰ ਕਾਬੂ ਕਰਨ ਲਈ ਚਲਾਈਆਂ ਗੋਲੀਆਂ ਹਮਲਾਵਰਾਂ ਦੇ ਪੈਰਾਂ ਵਿੱਚ ਲੱਗੀਆਂ। ਐਸਐਸਪੀ ਨੇ ਦੱਸਿਆ ਕਿ ਇਸ਼ਵਿੰਦਰ ਦੇ ਦੋਵੇਂ ਲੱਤਾਂ ਵਿੱਚ ਜਦਕਿ ਅਮਨ ਦੇ ਸੱਜੀ ਲੱਤ ਵਿੱਚ ਗੋਲੀ ਲੱਗੀ ਹੈ, ਜਿਸ ਕਾਰਨ ਗੰਭੀਰ ਜ਼ਖਮੀ ਨੌਜਵਾਨਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ। ਐਸਐਸਪੀ ਨੇ ਕਿਹਾ ਕਿ ਕਥਿਤ ਮੁਲਜ਼ਮ ਵੱਲੋਂ ਵਰਤੇ ਗਏ ਇੱਕ ਵਿਦੇਸ਼ੀ ਗਲੋਕ ਪਿਸਟਲ, ਇੱਕ ਤੀਹ ਬੋਰ ਦੀ ਪਿਸਤੌਲ ਨੂੰ ਪਿਸਤੌਲ ਸਮੇਤ ਇੱਕ ਇੱਕ ਜਿੰਦਾ ਕਾਰਤੂਸ ਬਰਾਮਦ ਕਰ ਲਿਆ ਹੈ। ਐਸਐਸਪੀ ਨੇ ਦੱਸਿਆ, ਕਾਬੂ ਕੀਤੇ ਨੌਜਵਾਨ ਇਸ਼ਵਿੰਦਰ ਤੇ ਅਮਨ ਤੇ ਪਹਿਲਾਂ ਵੀ ਬਿਆਸ ਦੇ ਵਿੱਚ ਇੱਕ ਵਿਅਕਤੀ ਸਤਨਾਮ ਸਿੰਘ ਦੇ ਦੇ ਕਤਲ ਕਰ ਦਿੱਤਾ ਸੀ, ਜਦਕਿ ਉਹਨਾਂ ਵੱਲੋਂ ਗੜ੍ਹਸ਼ੰਕਰ ਚੌਵੀ ਐਕਸਟੋਰਸ਼ਨ ਮਨੀ ਦੇ ਮਾਮਲੇ ਵਿੱਚ ਗੋਲੀਆਂ ਚਲਾਉਣ ਦਾ ਮਾਮਲਾ ਦਰਜ ਹੈ। ਐਸਐਸਪੀ ਨੇ ਦੱਸਿਆ ਕਿ ਉਹਨਾਂ ਕਥਿਤ ਮੁਲਜ਼ਮਾਂ ਨੂੰ ਕਾਬੂ ਕਰਨ ਲਈ ਸੀਆਈਏ ਸਟਾਫ, ਪੁਲਿਸ ਥਾਣਾ ਬਹਿਰਾਮ ਅਤੇ ਪੁਲਿਸ ਥਾਣਾ ਮੁਕੰਦਪੁਰ ਦੀ ਪੁਲਿਸ ਦੀ ਕਾਰਗੁਜ਼ਾਰੀ ਸ਼ਲਾਘਾਯੋਗ ਹੈ।
ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਨਾਮ ਸੰਦੀਪ ਹੈ, ਉਹ ਬਹਿਰਾਮ ਦਾ ਰਹਿਣ ਵਾਲਾ ਹੈ, ਤੇ ਦੂਜਾ ਅਭੇ ਹੈ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈਗਾ। ਉਹਨਾਂ ਦੀ ਪੁੱਛਗਿੱਛ ਤੋਂ ਹੀ ਜਿਹੜੇ ਦੋ ਦੋਸ਼ੀ ਹੈ, ਉਹ ਅਸੀਂ ਹੋਰ ਆਇਡੈਂਟੀਫਾਈ ਕੀਤੇ, ਜਿਹਦੇ ਵਿੱਚੋਂ ਇੱਕ ਇਸ਼ਵਿੰਦਰ ਇਸ਼ੂ ਤੇ ਦੂਸਰਾ ਅਮਨ ਹੈਗਾ। ਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹ ਦੋ ਦੋਸ਼ੀ ਹੈ, ਇਹ ਜਲੰਧਰ ਦੇ ਰਹਿਣ ਵਾਲੇ ਹੈ ਤੇ ਇਹਨਾਂ ਏਰੀਆ ਦੇ ਵਿੱਚ ਹੀ ਇਹ ਠਾਹਰ ਲੈਂਦੇ ਹੈਗੇ ਆ। ਇਹ ਜਿੱਥੇ ਮੌਕੇ ਤੇ ਆਪਾਂ ਖੜੇ ਆ, ਪਿੰਡ ਖਾਨਖਾਨਾ, ਪੀਐਸ ਮੁਕੰਦਪੁਰ, ਇਹ ਠਾਹਰ ਦੇ ਬਾਰੇ ਵੀ ਸਾਨੂੰ ਉਹਨਾਂ ਦੋਸ਼ੀਆਂ ਤੋਂ ਹੀ ਪਤਾ ਲੱਗਿਆ। ਤੇ ਕੱਲ ਜਦੋਂ ਸਾਨੂੰ ਪਤਾ ਸੀਗਾ ਕਿ ਉਹਨਾਂ ਨੇ ਇੱਥੇ ਠਾਹਰ ਲੈਣੀ ਹੈ, ਜਦੋਂ ਸਾਡੀਆਂ ਜੁਆਇੰਟ ਟੀਮਸ, ਜਿਹਦੇ ਵਿੱਚ ਸਾਡੀ ਸੀਆਈਏ ਤੇ ਪੀਐਸ ਬਹਿਰਾਮ ਦੀਆਂ ਟੀਮਾਂ ਸੀਗੀਆਂ, ਜਦੋਂ ਉਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਘੇਰਾ ਪਾਇਆ, ਤਾਂ ਅੱਗੋਂ ਇਹ ਦੋ ਦੋਸ਼ੀਆਂ, ਜਿਹਦੇ ਵਿੱਚ ਇਸ਼ਵਿੰਦਰ ਤੇ ਅਮਨ, ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ। ਤੇ ਇਹਨਾਂ ਕੋਲ ਦੋ ਵੈਪਨ ਸੀਗੇ। ਇਸ਼ਵਿੰਦਰ ਕੋਲ ਇੱਕ ਗਲੌਕ ਵੈਪਨ ਸੀਗਾ ਤੇ ਦੂਸਰਾ ਸੀਗਾ ਉਹਦੇ ਕੋਲ ਤੀਹ ਬੋਰ ਦਾ ਪਿਸਟਲ ਸੀਗਾ। ਤੇ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਟੋਟਲ ਛੇ ਫਾਇਰ ਕੀਤੇ, ਜਿਹੜੇ ਦੋ ਫਾਇਰ ਸਾਡੀ ਸਰਕਾਰੀ ਐਸਐਚਓ ਦੀ ਸਰਕਾਰੀ ਗੱਡੀ ਦੇ ਉੱਤੇ ਲੱਗੇ। ਤੇ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਇਹਨਾਂ ਦੋਵਾਂ ਦੋਸ਼ੀਆਂ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਇਸ਼ਵਿੰਦਰ ਇਸ਼ੂ ਦੇ ਦੋਵਾਂ ਲੱਤਾਂ 'ਚ ਗੋਲੀਆਂ ਲੱਗੀਆਂ ਨੇ ਤੇ ਜਿਹੜਾ ਅਮਨ ਹੈਗਾ, ਉਹਦੇ ਰਾਈਟ ਲੈਗ ਦੇ ਵਿੱਚ ਗੋਲੀ ਲੱਗੀ ਹੈਗੀ ਹੈ। ਉਸ ਤੋਂ ਬਾਅਦ ਤੁਰੰਤ ਇਹਨਾਂ ਨੂੰ ਮੈਡੀਕਲ ਹੈਲਪ ਦੇ ਲਈ ਅਸੀਂ ਸਿਵਲ ਹਸਪੀਟਲ ਪਹੁੰਚਾਇਆ ਹੈਗਾ ਤੇ ਡਾਕਟਰ ਦੇ ਦੱਸਣ ਦੇ ਮੁਤਾਬਕ ਇਹਨਾਂ ਦੋਵਾਂ ਦੀ ਕੰਡੀਸ਼ਨ ਜਿਹੜੀ ਹੈਗੀ ਹੈ, ਉਹ ਸਟੇਬਲ ਹੈਗੀ ਹੈ।
ਜਿਹੜਾ ਇੱਕ ਸੌ ਚੌਵੀ ਨੰਬਰ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਉਹ ਬਾਈ ਨੇਮ ਸੀਗੇ। ਉਹਦੇ ਵਿੱਚ ਇੱਕ ਦੋਸ਼ੀ ਧਰਮਿੰਦਰ ਸਿੰਘ ਪੁੱਤਰ ਅਜੀਤ ਸਿੰਘ, ਜੋ ਕਿ ਹੁਣ ਕੈਨੇਡਾ ਵਿੱਚ ਰਹਿੰਦਾ ਹੈਗਾ, ਪਿੱਛੋਂ ਇਹ ਮੰਡਾਲੀ ਦਾ ਰਹਿਣ ਵਾਲਾ ਹੈਗਾ, ਤੇ ਇਹਦਾ ਚਾਚਾ ਦਾਰਾ ਸਿੰਘ। ਇਹਨਾਂ ਦੋਵਾਂ ਨੇ ਮਿਲ ਕੇ ਜਿਹੜੀ ਹੈ ਇਹ ਸਾਜ਼ਿਸ਼ ਇੱਕ ਵਿਅਕਤੀ ਨੂੰ ਅ, ਮਾਰਨ ਦੇ ਲਈ ਰਚੀ ਸੀਗੀ ਤੇ ਇਹਦੇ ਵਿੱਚ ਉਹਨਾਂ ਨੇ ਇੱਕ ਰਾਜੂ ਔਲਖ, ਜੋ ਕਿ ਹਜੇ ਤੱਕ ਗ੍ਰਿਫਤਾਰ ਨਹੀਂ ਹੈ, ਜਲੰਧਰ ਦਾ ਰਹਿਣ ਵਾਲਾ ਹੈ, ਇਹਨੂੰ ਕੰਟੈਕਟ ਕੀਤਾ ਤੇ ਨਾਲ ਹੀ ਸੋਨੂ ਖੱਤਰੀ ਵੀ ਇਹਦੇ ਵਿੱਚ ਇਨਵੋਲਵ ਸੀਗਾ ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਬਾਈ ਨੇਮ ਅਸੀਂ ਵਿੱਚ ਨੋਮੀਨੇਟ ਕਰ ਲਿਆ ਹੈਗਾ ਤੇ ਇਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਹੈ ਅਸੀਂ ਜਿਹੜੀ ਲੀਗਲ ਕਾਰਵਾਈ ਬਣਦੀ ਹੈ ਉਹ ਕਰਾਂਗੇ। ਜਿਹੜੇ ਦੋ ਦੋਸ਼ੀ ਸੀਗੇ ਸ਼ਵਿੰਦਰ ਤੇ ਅਮਨ, ਜਿਹੜੇ ਕਿ ਪੁਲਿਸ ਫਾਇਰਿੰਗ ਦੇ ਵਿੱਚ ਜਿਹੜੇ ਇੰਜਰਡ ਹੋਏ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬੜੇ ਹੀਨੀਅਸ ਕ੍ਰਾਈਮ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਇੱਕ ਬਿਆਸ ਦੇ ਵਿੱਚ ਇੱਕ ਸਤਨਾਮ ਨਾਮ ਦੇ ਵਿਅਕਤੀ ਦਾ ਇੱਕ ਇਹਨਾਂ ਨੇ ਕਤਲ ਕੀਤਾ ਹੈ, ਉਹ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੈ ਤੇ ਗੜਸ਼ੰਕਰ ਦੇ ਵਿੱਚ ਵੀ ਇਹਨਾਂ ਨੇ ਕੁਝ ਐਕਸਟੋਰਸ਼ਨ ਦੇ ਵਾਸਤੇ ਫਾਇਰਿੰਗ ਕੀਤੀ ਹੈ, ਉਹ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੈਗਾ। ਤੇ ਮੈਂ
ਕਿੰਨੇ ਵਜੇ ਘਟਨਾ ਅ- ਅੰਜਾਮ ਤੇ ਸਰ?
ਹਾਂਜੀ,
ਕੱਲ ਘਟਨਾ ਕਿੰਨੇ ਵਜੇ ਹੋਈ ਸਰ ਰਾਤੀ?
ਇਹ ਗੱਲ ਜਿਹੜੀ ਘਟਨਾ ਹੈਗੀ ਹੈ ਸ਼ਾਮ ਪੰਜ ਛੇ ਵਜੇ ਦੀ ਹੈਗੀ ਹੈ, ਕਿਉਂਕਿ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ, ਜਿਹੜੇ ਦੋ ਦੋਸ਼ੀ ਅਸੀਂ ਆਲਰੇਡੀ ਗ੍ਰਿਫਤਾਰ ਕੀਤੇ ਸੀਗੇ, ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਇੱਥੇ ਪਹਿਲਾਂ ਵੀ ਇਕੱਠੇ ਰਹਿੰਦੇ ਰਹੇ ਚਾਰੇ ਦੋਸ਼ੀ ਤੇ ਕੱਲ ਵੀ ਇਹਨਾਂ ਨੇ ਇਕੱਠੇ ਇੱਥੇ ਹੋਣਾ ਸੀਗਾ ਤੇ ਉਸ ਤੋਂ ਬਾਅਦ ਵਾਰਦਾਤ ਕਰਨ ਦੇ ਲਈ ਇਹਨਾਂ ਨੇ ਮੰਡਾਲੀ ਜਾਣਾ ਸੀਗਾ, ਜਿਹੜੇ ਵਿਅਕਤੀ ਨੂੰ ਇਹ ਮਾਰਨ ਦੀ ਕੋਸ਼ਿਸ਼ ਕਰਦੇ ਪਏ।
ਜਿਹੜਾ ਅਮਨ ਨੇ ਜਾਂ ਚ- ਜਿਹੜਾ ਦੂਜੇ ਬੰਦੇ ਨੇ ਕਿਆ ਪ- ਪਹਿਲੇ ਕੋਈ ਮਾਮਲਾ ਦਰਜ ਨਵਾਂ ਜ਼ਿਲ੍ਹੇ ਚ ਤੇ?
ਅ, ਇਹਨਾਂ ਦੇ ਨਵਾਂ ਸ਼ਹਿਰ ਦੇ ਵਿੱਚ ਦਰਜ ਨਹੀਂ ਹੈਗਾ, ਬਟ ਹਾਂ ਇਹਨਾਂ ਤੇ ਪਹਿਲਾਂ ਇੱਕ ਮਰਡਰ ਦਾ ਮੁਕੱਦਮਾ ਦਰਜ ਹੈਗਾ ਬਿਆਸ ਦੇ ਵਿੱਚ। ਇਹਨਾਂ ਨੇ ਇੱਕ ਦੋਸ਼ੀ ਦਾ ਕਤਲ ਕੀਤਾ ਸੀ ਤੇ ਦੋ ਫਾਇਰਿੰਗ ਦੇ ਕੇਸਸ ਜਿਹੜੇ ਇਹਨਾਂ ਦੇ ਖਿਲਾਫ ਗੜਸ਼ੰਕਰ ਦੇ ਵਿੱਚ ਦਰਜ ਹੈਗੇ ਨੇ।
ਜਿੰਦਾ ਕਾਰਤੂਸ ਕੋਈ ਮਿਲਿਆ ਸਰ?
ਇਹਦੇ ਵਿੱਚ ਸਾਨੂੰ ਜਿਹੜਾ ਇਹਨਾਂ ਕੋਲ ਵੈਪਨ ਸੀਗੇ ਉਹਦੇ ਵਿੱਚੋਂ ਇੱਕ ਇੱਕ ਜਿੰਦਾ ਕਾਰਤੂਸ ਦੋਵਾਂ ਕੋਲ ਮਿਲੇ ਹੈਗੇ।
ਸਰ, ਇਹਨਾਂ ਨੇ ਪੁਲਿਸ ਪਾਰਟੀ ਤੇ ਵੀ ਫਾਇਰ ਕੀਤੇ ਆ।
ਬਿਲਕੁਲ ਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇਹਨਾਂ ਨੇ ਛੇ ਫਾਇਰ ਟੋਟਲ ਕੀਤੇ ਆ ਪੁਲਿਸ ਪਾਰਟੀ ਤੇ, ਜਿਹੜੇ ਦੋ ਫਾਇਰ ਹੈਗੇ ਆ ਉਹ ਐਸਐਚਓ ਦੀ ਗੱਡੀ ਤੇ ਲੱਗੇ ਆ।
ਸਰ, ਤੁਸੀਂ ਹੁਣੇ ਕਿਹਾ ਕਿ ਉਹਨਾਂ ਨੇ ਦੋਸ਼ੀ ਦੇ ਅਹ, ਬਿਆਸ ਦੇ ਵਿੱਚ ਦੋਸ਼ੀ ਨੂੰ ਕਤਲ ਕੀਤਾ ਸੀਗਾ, ਤੇ ਉਹ ਜਿਹੜੇ ਦੋਸ਼ੀ ਨੂੰ ਕਤਲ ਕੀਤਾ ਸੀ ਉਹਦੇ ਤੇ ਕੀ ਮੁਕੱਦਮਾ ਦਰਜ ਸੀ?
ਨਹੀਂ ਨਹੀਂ, ਮੈਂ ਕਹਿ ਰਿਹਾ ਕਿ ਦੋਸ਼ੀਆਂ ਨੇ ਉਹਨੂੰ ਕਤਲ ਕੀਤਾ ਸੀਗਾ ਤੇ ਉਹ ਜਿਹੜਾ ਉਹ ਵੀ ਜਿਹੜਾ ਸੀਗਾ ਇਹਨਾਂ ਦਾ ਸਾਨੂੰ ਜੋ ਪਤਾ ਲੱਗਿਆ ਹਜੇ ਤੱਕ, ਬਟ ਇਹ ਕੋਈ ਇਹ ਨਹੀਂ ਪਤਾ ਕਿ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਨੂੰ ਪੁਰਾਣਾ ਜਾਣਦਾ ਸੀਗਾ, ਬਟ ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਕਿ ਨਹੀਂ ਹੈ ਇਹ ਹਜੇ ਕਲੀਅਰ ਨਹੀਂ ਹੈਗਾ।
ਹੁਣ ਸਰ ਰਿਮਾਂਡ ਲਿਆ ਜਾਏਗਾ ਸਰ ਇਹਨੂੰ ਮੈਡੀਕਲ ਬਾਅਦ?
ਆ ਬਿਲਕੁਲ ਜੀ, ਇਹਨਾਂ ਨੂੰ ਅਸੀਂ ਐਡਮਿਟ ਕਰਾਤਾ ਹੈਗਾ ਤੇ ਜਦੋਂ ਵੀ ਅ, ਸਾਨੂੰ ਡਾਕਟਰ ਦੱਸਣਗੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਸਾਡਾ ਯੂਥ ਹੈਗਾ ਉਹਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਬਾਹਰ ਬੈਠੇ ਹੈਗੇ ਆ ਕੋਈ ਸੋਨੂ ਖੱਤਰੀ ਵਰਗੇ, ਇਹ ਕੁਝ ਪੈਸਿਆਂ ਦਾ ਲਾਲਚ ਦੇ ਕੇ ਜਿਹੜੇ ਇੱਥੇ ਸਾਡਾ ਯੂਥ ਹੈ ਉਹਨਾਂ ਤੋਂ ਗਲਤ ਕੰਮ ਕਰਵਾਉਂਦੇ ਆ, ਬਟ ਉਹ ਜਿਹੜਾ ਉਹਦਾ ਖਮਿਆਜ਼ਾ ਹੈਗਾ ਯੂਥ ਨੂੰ ਭੁਗਤਣਾ ਪੈਂਦਾ। ਤਾਂ ਜਿਹੜੇ ਇਹੋ ਜਿਹੇ ਬੰਦੇ ਬਾਹਰ ਬੈਠੇ ਆ ਇਹਨਾਂ ਦੀ ਗੱਲਾਂ ਦੇ ਵਿੱਚ ਨਾ ਆਉਣ ਤੇ ਆਪਣਾ ਸਹੀ ਰਾਹ ਤੇ ਚੱਲਣ।
Right sir, thank you.